ਮੰਨੇ ਖਿਡਾਰੀਆਂ ਨੂੰ ਪਿਆਰ ਦਿੰਦੇ ਆ, ਪਰ ਇੱਧਰਲੇ ਪਾਸੇ ਦੀਪਾ ਫੇਰ ਆਹ ਚੱਕ ਦੇ ਰਾਜ ਵਾਲਾ ਬੱਲੇ ਬੱਲੇ ਕਰਾਉਂਦਾ। ਉਧਰਲੇ ਪਾਸੇ ਸਰਦਾਰ ਅਵਤਾਰ ਸਿੰਘ ਜੀ ਘੋਲਾ ਹੋ ਗਈ।
ਆਹ ਪਹਿਲਾ 1.5 ਨੰਬਰ ਮੱਲੀਆਂ ਦੀ ਟੀਮ ਦੇ ਖਾਤੇ ਹੈ। ਪਹਿਲਾ 1.5 ਨੰਬਰ ਮੱਲੀਆਂ ਦੀ ਟੀਮ ਦੇ ਖਾਤੇ ਜੁੜ ਗਿਆ। ਵੱਡਾ ਧੰਨਵਾਦ ਹੈ। ਆਹ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਇਹਦਾ ਕਹਿੰਦੇ ਨਕੋਦਰ ਦੇ ਲਾਗੇ ਮਧਿਆਲਾ ਪਿੰਡ ਹੈ ਮੇਰੇ ਮਿੱਤਰੋ। ਇਹ ਮਾਧੋਪੁਰ ਦੇ ਲਈ ਖੇਡਦਾ ਖੇਡਦਾ ਉਹ ਦੁਨੀਆ ਤੇ ਪ੍ਰਸਿੱਧ ਹੋ ਗਿਆ। ਕਮਲ ਦੀ ਰੇਡ ਤੇ ਜਾਫੀ ਚਾਰ ਨੇ। ਹੁਣ ਜੋਧਾ ਜਾਂ ਲੰਬੜ, ਇਧਰਲੇ ਪਾਸੇ ਕਹਿੰਦੇ ਲੰਬੜ ਹੋ ਗਿਆ ਮੇਰੇ, ਆਹ ਲੰਬੜ ਤੇ ਕਮਲ ਤਗੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੈ।
ਸਾਹਿਬ, ਇੱਧਰ ਸ਼ਖਸੀਅਤਾਂ ਆਈਆਂ ਨੇ ਲਿੱਤਰਾਂ ਦੀ ਟੀਮ ਦੇ ਲਈ। ਸਾਡੇ ਕਾਮਰੇਡ ਨਿਰਮਲ ਸਿੰਘ ਜੀ ਭਾਊ, ਉਹਨਾਂ ਦੇ ਪਰਿਵਾਰ ਵੱਲੋਂ 5000 ਦਾ ਸਨਮਾਨ ਕੀਤਾ ਜਾਣਾ। ਲਿੱਤਰਾਂ ਵਾਲਾ ਹਨੀ ਆ ਕੇ ਆਪਣਾ ਸਨਮਾਨ ਲੈ ਲਵੇ ਜੀ। ਲਓ ਮੈਚ ਤਗੜਾ ਖੇਡਿਆ ਜਾ ਰਿਹਾ। ਇਧਰਲੇ ਪਾਸੇ ਕਹਿੰਦੇ ਪਿੰਦਾ ਹੈ ਸੱਜਣ ਵਾਲੀ ਆ, ਜਿਹਦੀ ਕਬੱਡੀ ਪੈ ਗਈ ਤੇ ਸਾਹਮਣੇ ਚਾਰ ਖਿਡਾਰੀ, ਆਹ ਕੌਣ ਬੱਲੇ ਬੱਲੇ ਕਰਾਉਂਦਾ। ਐਨ ਚੋਟੀ ਦਾ ਮੈਚ, ਬੜਾ ਪਿੰਡ ਤੇ ਨਾਲ ਕਹਿੰਦੇ ਮੱਲੀਆਂ ਦੀ ਟੀਮ ਖੇਡਦੀ ਤੇ ਗਰਾਊਂਡ ਦੇ ਵਿੱਚ ਬੁੱਗਾ ਪੁੱਜਿਆ, ਰਮਣਾ ਪੁੱਜਿਆ, ਮੰਨੇ ਪਰਮੰਨੇ ਖਿਡਾਰੀ ਪੁੱਜੇ। ਲਓ ਗੁੰਨੂ ਬੜੇ ਪਿੰਡ ਵਾਲਾ ਤੇ ਪਿੰਦਾ ਹੋ ਗਿਆ। ਆਹ ਜੱਫਾ ਲੱਗ ਜਾਵੇ ਤਾਂ ਸਵਾਦ ਵੱਖਰਾ।
ਵਾਹ ਗੁੰਨੂ, ਨਹੀਂ ਰੀਸਾਂ ਤੇਰੀਆਂ। ਉਹ ਬੜੇ ਪਿੰਡੀਆ ਮੁੰਡਾ ਆਹ ਟਿਕਾਣੇ ਦਾ ਜੱਫਾ ਲਾ ਗਿਆ। ਬੜੇ ਪਿੰਡੀਆ ਮੁੰਡਾ ਕਮਾਲ ਕਰ ਗਿਆ। ਉਹ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਇਸ ਵੇਲੇ ਨਵ ਦੀ ਪੈ ਗਈ ਹੈ। ਚਾਰ ਜਾਫੀ ਨੇ, ਹੁਣ ਕੌਣ ਜੱਫਾ ਲਾਵੇਗਾ ਪੈਂਦੀ ਰੇਡ ਦੇ ਉੱਪਰ? ਕੌਣ ਅੱਗ ਕੱਢੂ ਮੇਲੇ 'ਚ? ਅੱਜ ਕੌਣ 25-25 ਜਿੱਤਦਾ? ਇਹ ਗੱਲਾਂ ਸਮੇਂ ਦੀਆਂ ਮੇਰੇ ਮਿੱਤਰੋ ਪੈਂਦੀ ਰੇਡ।
ਇੱਕ ਪਾਸੇ ਲੰਬੜ ਤੇ ਨਵ ਆ 25, 25, 50, ਸਾਨੂੰ ਸਾਤੋਂ ਉੱਤੇ ਕੋਈ ਦਿਖਾ। ਹੋ ਗਈ ਬੱਲੇ ਬੱਲੇ। ਆ ਪੱਟੀ ਜੇ ਉਧਰ ਜੱਫਾ ਤੇ ਇੱਧਰ ਵੀ ਢਾਹ ਕੇ ਹਿੱਕ ਤੇ ਬਹਿ ਗਿਆ।
ਉਧਰ ਨਹੀਂ ਭੰਗੜੇ ਪਾਉਂਦਾ ਕਹਿੰਦੇ, ਅੱਜ ਚੋਟੀ ਚੋਟੀ ਦੇ ਜੱਫੇ ਲੱਗ ਰਹੇ ਆ।
ਹਰਦਿਆਲ ਸਿੰਘ ਫੌਜੀ ਸਾਹਿਬ ਉਹਨਾਂ ਵੱਲੋਂ, USA ਵਾਲੇ ਵੱਲੋਂ, ਪਰਿਵਾਰ ਵੱਲੋਂ ਆਹ ਜਾਫੀ ਲਈ 500। ਬੁੱਗੇ, 500 ਲੈ ਕੇ ਜਾਈਂ ਬਾਈ ਲੰਬੜ ਦਾ। ਬੁੱਗੇ ਬਾਈ, 500 ਲੈ ਕੇ ਜਾਇਓ ਹਰਦਿਆਲ।
ਹਾਂਜੀ, ਇੱਥੇ ਇੱਕ ਪਲੇਅਰ ਸਾਡੇ ਕੋਲ ਆਵੇ ਇੱਥੇ ਮੱਲੀਆਂ ਦੀ ਟੀਮ ਦਾ, ਨਾਲ ਇੱਕ ਪਲੇਅਰ ਬੜੇ ਪਿੰਡ ਦੀ ਟੀਮ ਦਾ। ਜਿਹੜੇ ਸਕੋਰ ਨੇ, ਉਹ ਪੈਸੇ ਆਪਣੇ ਨਾਲ ਹੀ ਫੜੀ ਜਾਓ, ਇਹ ਬੇਨਤੀ ਆ। ਆਹ ਲੰਬੜ ਨੇ ਕੌਡੀ ਪਾ ਦਿੱਤੀ ਆ ਖੇਡ ਦੇ।
ਇਧਰਲੇ ਪਾਸੇ ਉਹ ਲੰਬੜ ਦੀ ਕੌਡੀ ਦੇ 365 ਵਾਲੇ ਭਰਾਵਾਂ ਨੂੰ ਬੇਨਤੀ ਆ ਵੀ ਆਈਏ ਆਪਾਂ ਜਿੱਧਰਲੇ ਪਾਸੇ ਸਾਡੀਆਂ ਸ਼ਖਸੀਅਤਾਂ ਖੜੀਆਂ ਨੇ, ਸਨਮਾਨ ਕੀਤਾ ਜਾਣਾ। 5000 ਰੁਪਏ ਭਾਜੀ ਤੇ ਸਨਮਾਨ।
ਹਾਂ, ਸਟਿਲ ਕੈਮਰਾ, ਪ੍ਰਦੀਪ ਹੈਪੀ ਭਾਜੀ, ਉਹ ਸਟਿਲ ਕੈਮਰਾ ਲੈ ਕੇ ਆਓ ਇੱਥੇ ਲਾਗੇ।
ਲਾਈਟ ਵਾਲੇ ਭਰਾਵਾਂ ਨੂੰ ਬੇਨਤੀ ਹੈ, ਸਾਡੇ ਪ੍ਰਬੰਧਕਾਂ ਨੂੰ ਜ਼ਰੂਰ ਮਿਲ ਲੈਣ। ਲਓ ਅਗਲੀ ਕਬੱਡੀ ਕਹਿੰਦੇ ਫੇਰ ਕਮਲ ਮੜਿਆਲੇ ਪਿੰਡ ਵਾਲਾ, ਸੁਰਜੀਤ ਸਿੰਘ ਜੀ ਲੋਹਗੜ੍ਹ, ਬਿੰਦਰ ਤੜਵਾਰ, ਬੱਬੂ ਰਾਣੀਪੁਰੀਆ, ਆਹ ਖਿਡਾਰੀ ਤੇ ਵੱਡਾ ਮਾਣ ਕਰਦਾ, ਜੇ ਤਗੜਾ ਖੇਡੇ ਤੇ ਸਾਲ ਯੂਰਪ ਦੇ ਖੇਡ ਮੇਲਿਆਂ 'ਚ ਬੱਲੇ ਬੱਲੇ ਕਰਾਏ।
ਵੱਡੀਆਂ ਚੋਣਾਂ ਹੁੰਦੀਆਂ ਖਿਡਾਰੀਆਂ ਦੀਆਂ ਮੇਰੇ ਵੀਰੋ। ਯੂਰਪ ਦੇ ਵਿੱਚ ਕੋਈ ਯੂਰਪ ਦੇ ਖੇਡਦਾ, ਕੈਨੇਡਾ ਖੇਡਦਾ ਹੈ।
ਔਰ ਖੇਡ ਮੈਦਾਨ ਵਿੱਚ ਇਸ ਵੇਲੇ ਆਹ ਵੇਖਾਂਗੇ, ਪੈਂਦੀ ਰੇਡ ਦੇ ਉੱਪਰ ਹੁਣ ਕੌਣ, ਉਹ ਕਰੂ ਕਮਾਲ। ਜੱਗਾ, ਜੱਗਾ ਜੰਮਿਆ ਤੇ ਮਿਲਣ ਵਧਾਈਆਂ, ਉਹ ਵੱਡਾ ਹੋਇਆ ਕੌਡੀ ਖੇਡਦਾ।
ਵੱਡਾ ਹੋਇਆ ਕੌਡੀ ਖੇਡਦਾ। ਇੱਧਰ ਨਿਰਮਲ ਸਿੰਘ ਜੀ ਭਾਊ ਕਾਮਰੇਡ ਜੀ, ਉਹਨਾਂ ਦੇ ਪਰਿਵਾਰ ਵੱਲੋਂ 5000 ਰੁਪਏ ਸਾਡੇ ਲਿੱਤਰਾਂ ਵਾਲੇ, ਲਿੱਤਰਾਂ ਦੀ ਟੀਮ ਲਈ ਮਾਣ ਤੇ ਸਨਮਾਨ ਪੁੱਜਦਾ ਕਰ ਰਹੇ ਆ। ਧੰਨਵਾਦ ਕੀਤਾ ਜਾ ਰਿਹਾ ਸਾਰੇ ਪਰਿਵਾਰਾਂ ਦਾ।
ਹਨੀ ਲਿੱਤਰਾਂ ਦਾ ਸਨਮਾਨ 5000 ਦੀ ਨਗਦ ਰਾਸ਼ੀ ਨਾਲ।
ਇਹ ਨਿਰਮਲ ਸਿੰਘ ਭਾਊ ਦਾ ਦੋਹਤਾ ਸਰਦਾਰ ਸੁਮੇਰ ਸਿੰਘ ਜੀ ਸੰਧੂ USA ਤੋਂ ਆ ਕੇ ਇਹਨਾਂ ਨੇ ਸਨਮਾਨ ਕੀਤਾ ਹੈ ਲਿੱਤਰਾਂ ਵਾਲੀ ਟੀਮ ਦਾ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਹਾਂਜੀ, ਹਰਦਿਆਲ ਸਿੰਘ ਜੀ ਫੌਜੀ ਸਾਹਿਬ, ਉਹਨਾਂ ਦੇ ਪਰਿਵਾਰ ਵੱਲੋਂ ਆਹ ਜੱਫੇ ਲਈ ਵੀ ਮਨੀ ਬਾਈ 500 ਪੁੱਜਦਾ ਕੀਤਾ। ਹੁਣ ਜਿੰਨੇ ਜੱਫੇ ਲੱਗਦੇ ਨੇ, ਵੱਡੇ ਮਾਣ ਤੇ ਸਤਿਕਾਰ ਦਿੱਤੇ ਜਾਣੇ ਆ। ਆਹ ਜਤਿੰਦਰ ਮਿੱਠੂ ਤੇ ਪਿੰਦਰ ਸੱਜਣ ਵਾਲੀਆ, ਆਹ ਪਿੰਦਾ ਸੱਜਣ ਵਾਲੀਆ ਤੇ ਜਤਿੰਦਰ ਮਿੱਠੂ, ਹੰਨਿਆਂ ਦੇ ਸਾਹਮਣੇ ਮੁਕਾਬਲਾ ਹੋ ਗਈ ਬੱਲੇ ਬੱਲੇ। ਲਓ ਸਾਹਮਣੇ ਲੰਬੀ ਭਾਜ ਤੇ
ਵਾਹ ਉਸਤਾਦਾਂ ਦੀਆਂ ਰੀਸਾਂ ਤੇਰੀਆਂ। ਮਿੱਠੂ ਉਸਤਾਦ ਤੇ ਬੁੱਗਾ ਉਸਤਾਦ ਨੇ ਮੱਲੀ ਵਾਲਾ ਖੜਾ ਗਰਾਊਂਡ ਦੇ ਵਿੱਚ ਮੇਰੇ ਵੀਰੋ। ਆਹ ਕਬੱਡੀ ਨਵ ਨੇ ਪਾ ਦਿੱਤੀ ਹੈ। ਗੋਰੇ ਫਲ ਪੋਤੇ ਦਾ ਆਹ ਚੰਡਿਆ ਹੋਇਆ ਨਵ ਇਸ ਵੇਲੇ ਕਬੱਡੀ ਪਾ ਰਿਹਾ ਖੇਡ ਦੇ ਮੈਦਾਨ ਵਿੱਚ। ਹੁਣ ਵੇਖਦੇ ਵੀ ਚਾਰ ਤੇ ਚਾਰਾਂ ਵਿੱਚੋਂ ਕਿਹੜਾ ਜੱਫਾ ਲਾਵੇਗਾ ਪੈਂਦੀ ਰੇਡ ਤੇ ਜੱਗਾ ਫੇਰ, ਜੇ ਜੱਗਾ ਜੱਫਾ ਲਾ ਗਿਆ ਤੇ 25,000 ਵਾਲੇ ਲਿਫਾਫੇ ਨੂੰ ਹੱਥ ਪੈ ਜੇ। ਆਹ ਵੇਖਾਂਗੇ।
ਇੱਧਰ ਗਗਨ USA money ਸਾਡਾ ਭਰਾ, ਜਿਸ ਭਰਾ ਦੀ ਅੱਜ ਦੇ ਇਸ ਗਰਾਊਂਡ ਦੇ ਵਿੱਚ ਵੱਡੀ ਜ਼ਿੰਮੇਵਾਰੀ ਆ। ਇਹ ਇਹਨਾਂ ਦੇ ਮਿੱਤਰ ਨੇ ਰਮਨਾ ਮੱਲੀਆਂ ਵਾਲਾ, ਬੁੱਗਾ ਮੱਲੀਆਂ ਵਾਲਾ, ਦੁੱਲਾ ਬੱਗਾ ਪਿੰਡ, ਦੁਨੀਆ ਦੇ ਮਹਾਨ ਖਿਡਾਰੀਆਂ ਦੇ ਦਰਸ਼ਨ ਕਰਾਏ ਭਰਾ ਨੇ। ਲੰਬੜ ਤਲਵੰਡੀ ਚੌਧਰੀਆਂ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਸਰਦਾਰ ਅਵਤਾਰ ਸਿੰਘ ਜੀ ਘੋਲਾ ਖਹਿਰਾ ਵੱਡੀਆਂ ਫਿਲੌਰ ਵਾਲੇ ਅੱਜ ਦੇ ਇਸ ਖੇਡ ਮੇਲੇ ਨੂੰ ਲਾਈਵ ਦੇਖਦੇ ਆ। ਆਓ ਸਾਹਮਣੇ ਦੇਖਾਂਗੇ ਸਰੀਂਹ ਦਾ ਖੇਡ ਮੇਲਾ ਚੱਲਦਾ। ਸੰਦੀਪ ਗੁੱਜਰ ਨੇ ਵਧੀਆ ਟਰਾਈ ਮਾਰੀ ਹੈ ਤੇ ਪੁਆਇੰਟ ਸਾਹਮਣੇ ਦੇਖਾਂਗੇ ਧਾਵੀ ਦੇ ਲਈ। ਆਹ ਰੇਡਰ ਲਈ 1 ਨੰਬਰ ਦਾ ਵਾਧਾ ਆਉਂਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਕਮਲ ਫੇਰ ਤਿਆਰ ਬਰ ਤਿਆਰ ਹੈ। ਸਾਹਮਣੇ ਚਾਰ ਖਿਡਾਰੀ ਕਿ ਮਿਹਨਤਾਂ ਨਾਲ ਸੰਧੂਆ ਫੇਮ ਮਿਲਦੇ, ਤੁੱਕਿਆਂ ਨਾਲ ਕਦੋਂ ਕੋਈ ਸਟਾਰ ਬਣਦਾ, ਕਿਸੇ ਦੇ ਸਹਾਰੇ ਦੀ ਜੋ ਆਸ ਰੱਖਦਾ, ਉਹ ਨਹੀਂ ਯਾਦ ਕਰੀਂ ਕਿਰਦਾਰ ਬਣਦਾ। ਕਾਲਜੇ ਤੇ ਪਾਉਂਦੇ ਨੇ ਝਰੀਟ ਆਪਣੇ, ਝਿੜਕੇ ਕੋਈ ਬੇਗਾਨਾ ਰੋਸਾ ਨਹੀਂ ਹੁੰਦਾ, ਖੱਚਰਾਂ ਦੀ ਰੇਸ ਦੀ ਉਮੀਦ ਨਹੀਂ ਹੁੰਦੀ ਤੇ ਬੱਦਲਾਂ ਦੀ ਛਾਂ ਦਾ ਭਰੋਸਾ ਨਹੀਂ ਹੁੰਦਾ।
ਆਹ ਜੋਧਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ ਉਹ ਜੋਧਾ ਸਿੰਘ ਔਜਲੇ ਦੀ ਧਰਤੀ ਦਾ ਗੱਭਰੂ। ਖੇਡ ਮੈਦਾਨ 'ਚ ਤਕੜਾ ਜੱਫਾ ਲਾ ਗਿਆ ਹੈ। ਸਿਰੇ ਦੀ ਟੱਕਰ ਦੋਨੋਂ ਟੀਮਾਂ ਦੇ ਦਰਮਿਆਨ ਹੈ ਮੇਰੇ ਵੀਰੋ। ਫਾਈਨਲ ਚੱਲਦਾ ਜੇ ਸਰੀਂਹ ਦੀ ਧਰਤੀ ਦਾ।
ਇੱਧਰ 500 ਰੁਪਇਆ ਜੋਧੇ ਸਗੋਜਲੇ ਲਈ ਹੋਰ ਗੁਰਦਿਆਲ ਸਿੰਘ ਜੀ ਫੌਜੀ ਸਾਹਿਬ ਦੇ ਪਰਿਵਾਰ ਵੱਲੋਂ ਪੁੱਜਦਾ ਹੋਇਆ। ਲੈ ਵੀ ਆਪਣੇ ਪੈਸੇ ਜ਼ਰੂਰ ਲੈ ਕੇ ਜਾਓ। ਲਓ ਸਾਹਮਣੇ ਦੇਖਾਂਗੇ ਲੰਬੜਾ ਤਲਵੰਡੀ ਚੌਧਰੀਆਂ ਵਾਲਾ, ਜਿਹਦੀ ਕਬੱਡੀ ਪੈ ਗਈ। ਅੱਜ ਰੰਗੇ ਕਿਆਂ ਦੇ ਪਰਿਵਾਰ ਦੇ ਪੈਰ ਨਹੀਂ ਜ਼ਮੀਨ ਨਾਲ ਲੱਗਦੇ ਵੀ ਵੱਡੇ ਵੱਡੇ ਖਿਡਾਰੀ ਫਾਈਨਲ ਖੇਡਦੇ ਆ। ਆਹ ਵੱਡੇ ਮੈਚ ਦੀ ਗੱਲ, ਦੁਨੀਆ ਦੇ ਮੰਨੇ ਪਰਮੰਨੇ ਖਿਡਾਰੀ ਖੇਡਦੇ। ਦੀਪਾ ਵੱਡੀ ਕੋਸ਼ਿਸ਼ ਕਰਦਾ ਤੇ ਲੰਬੜ ਤਲਵੰਡੀ ਚੌਧਰੀਆਂ ਵਾਲਾ ਆਪਣੀ ਟੀਮ ਲਈ ਇੱਕ ਨੰਬਰ ਦਾ ਵਾਧਾ ਕਰਦਾ ਹੋਇਆ। ਨਵ ਆ ਗਿਆ ਬੜੇ ਪਿੰਡੀਆ।
ਨਵ ਬੜੇ ਪਿੰਡ ਦੀ ਧਰਤੀ ਦਾ ਗੱਭਰੂ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਆਇਆ। ਨਵ ਨੇ ਕਬੱਡੀ ਪਾ ਦਿੱਤੀ ਹੈ। ਚਾਰ ਜਾਫੀ ਤਿਆਰ ਬਰ ਤਿਆਰ ਨੇ। ਹੁਣ ਚਾਰਾਂ ਵਿੱਚੋਂ ਟੱਬਰ ਟੱਚ, ਇਹਨੂੰ ਟੱਬਰ ਟੱਚ ਕਹਿੰਦੇ ਨੇ। ਟੈਕਨੀਕਲ ਨੰਬਰ ਰੇਡਰ ਦੇ ਖਾਤੇ ਅੰਦਰ ਵੀਰੋ। ਔਰ
ਲਓ, ਤਗੜਾ ਮੈਚ ਖੇਡਿਆ ਜਾ ਰਿਹਾ
ਇੱਕ ਮਿੰਟ। ਲੈ ਵੀ ਕਰਮਦੀਨ, ਵੱਡਾ ਐਲਾਨ। ਸਵਰਗਵਾਸੀ ਸਰਦਾਰ ਚਰਨ ਸਿੰਘ, ਸਵਰਗਵਾਸੀ ਸਰਦਾਰ ਪੂਰਨ ਸਿੰਘ ਦਾ ਪਰਿਵਾਰ, ਕੇਵਲ ਸਿੰਘ ਜੀ ਸੰਧੂ ਕੈਨੇਡਾ, ਰੰਗੇਕੇ ਦਾ ਪਰਿਵਾਰ, ਸੁੱਖਾ ਕੈਨੇਡਾ, ਜਿਨ੍ਹਾਂ ਵੱਲੋਂ ਬੈਸਟਾਂ ਦੇ ਲਈ 25-25 ਹਜ਼ਾਰ ਹੈ। ਉਹ ਕਹਿੰਦੇ ਮੱਲੀਆਂ ਵਾਲਾ ਜੱਗਾ ਤਿੰਨ ਜੱਫੇ ਲਾਵੇ ਤੇ 5000, ਤੇ ਮੱਲੀਆਂ ਵਾਲਾ ਲੰਬੜ ਤਿੰਨ ਜੱਫੇ ਲਾਵੇ ਤੇ 5000 ਦਿੱਤਾ ਜਾਣਾ ਕਰਮਦੀਨ।
ਆਓ ਸਾਹਮਣੇ ਕਹਿੰਦੇ ਜਿਨ੍ਹਾਂ ਪਰਿਵਾਰਾਂ ਦੇ ਵੱਲੋਂ ਬੈਸਟਾਂ ਦੇ ਲਈ 25-25 ਹਜ਼ਾਰ ਹੈ, ਉਹਨਾਂ ਪਰਿਵਾਰਾਂ ਦੇ ਵੱਲੋਂ ਆਹ ਵੱਡੀਆਂ ਰਾਸ਼ੀਆਂ 5-5 ਹਜ਼ਾਰ ਦੀਆਂ ਲੱਗ ਗਈਆਂ। ਲੈ ਵੀ ਲੰਬੜਾ, ਪਹਿਲਾਂ ਸ਼ੁਰੂ ਕਰ ਦੇ, ਤਿੰਨ ਜੱਫਿਆਂ ਦਾ 5000 ਦਿੱਤਾ ਜਾਣਾ। ਲਓ, 5000 ਦਾ ਪਹਿਲਾ ਜੱਫਾ ਲਾਉਣ ਦੇ ਲਈ ਸੰਘਰਸ਼ ਚੱਲਦਾ ਦੋਨਾਂ ਖਿਡਾਰੀਆਂ ਦੇ ਦਰਮਿਆਨ, ਪਰ ਸਾਹਮਣੇ ਦੇਖਾਂਗੇ ਨਵ ਐਨ ਕਹਿੰਦੇ ਗੋਰੇ ਫੁੱਲ ਪੋਤੇ ਦਾ ਚੰਡਿਆ ਹੋਇਆ ਆਪਣੀ ਟੀਮ ਲਈ ਇੱਕ ਲੱਖਾਂ ਦੇ ਅੰਕ ਜੋੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਲੰਬੜ ਤਲਵੰਡੀ ਚੌਧਰੀਆਂ ਵਾਲਾ ਤਿਆਰ ਬਰ ਤਿਆਰ।
ਲਓ, ਲੰਬੜ ਨੇ ਕਬੱਡੀ ਪਾ ਦਿੱਤੀ ਹੈ। ਮਨੀ ਸਾਡਾ ਵੀਰ ਹੈ ਜਿਹਦਾ ਕਹਿੰਦੇ ਕਬੱਡੀ ਦੇ ਵੱਡੇ ਸਟਾਰਾਂ ਦੇ ਨਾਲ ਪਿਆਰ ਹੈ, ਵੱਡੇ ਸਟਾਰਾਂ ਦੇ ਨਾਲ ਪਿਆਰ ਹੈ। ਤਾਂਹੀਓ ਤੇ ਅੱਜ ਕਹਿੰਦੇ ਮੱਲੀਆਂ ਵਾਲਾ ਬੁੱਗਾ ਸਟਾਰ ਵੀ ਮੇਲੇ ਤੇ ਆਇਆ ਹੈ। ਪਹਿਲਾਂ ਮੱਚਦਾ ਅੰਗਿਆਰ ਵੀ ਆਇਆ ਬੱਗੇ ਪਿੰਡ ਦਾ। ਗੱਲਾਂ ਦੁਨੀਆ ਤੇ ਗੱਲਾਂ ਹੁੰਦੀਆਂ ਮੇਰੇ ਮਿੱਤਰੋ, ਨਾਲ ਰਮਨ ਆਇਆ ਹੋਇਆ ਮੱਲੀਆਂ ਵਾਲਾ। ਉਹ ਵੇਖਾਂਗੇ ਰੇਡ ਲੰਬੜ ਦੀ ਪੈ ਰਹੀ ਹੈ ਤੇ ਦੀਪਾ।
ਹਾਂ, ਲੰਬੜ ਸਾਡੇ ਗੁਰਦਿਆਲ ਸਿੰਘ ਜੀ ਫੌਜੀ ਸਾਹਿਬ, ਉਹਨਾਂ ਦੇ ਪਰਿਵਾਰ ਵੱਲੋਂ USA ਵਾਲੇ ਲੰਬੜ ਲਈ 500 ਦੇ ਵੱਡੇ ਮਾਣ ਤੇ ਸਨਮਾਨ ਆ। ਲੈ ਵੀ ਪੁੱਜਦੇ ਕੀਤੇ ਭਰਾਵਾਂ ਨੇ, ਵੱਡੀਆਂ ਰਾਸ਼ੀਆਂ ਦਿੱਤੀਆਂ ਜਾ ਰਹੀਆਂ ਫੌਜੀ ਸਾਹਿਬ ਦੇ ਪਰਿਵਾਰ ਵੱਲੋਂ। ਇਹ 500 ਰੁਪਇਆ ਜ਼ਰੂਰ ਲੈ ਕੇ ਜਾਈਏ ਆਪਾਂ ਲੰਬੜ ਦਾ। ਲਓ, ਸਿਰੇ ਦਾ ਮੈਚ ਖੇਡਿਆ ਜਾ ਰਿਹਾ। ਇਧਰਲੇ ਪਾਸੇ ਕਮਲ ਹੈ ਮੰਡਿਆਲੇ ਵਾਲਾ, ਕਬੱਡੀ ਪਾਉਣ ਲਈ ਵਧਿਆ ਤੇ ਸਾਹਮਣੇ ਚਾਰ ਜਾਫੀ। ਲਓ, ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਉਂਦਾ? ਜੋਧਾ ਤਿਆਰ, ਜੱਗਾ ਤਿਆਰ ਤੇ 5000 ਤੋਂ ਹੋਰ ਟਰਾਈ ਕੀਤੀ ਹੈ ਤੇ ਕੋਸ਼ਿਸ਼ ਵੱਡੀ ਕਹਿੰਦੇ ਕਮਲ ਆਪਣੀ ਟੀਮ ਲਈ ਇੱਕ ਲੱਖਾਂ ਦੇ ਅੰਕ ਜੋੜਦਾ ਹੋਇਆ। ਸਿਰੇ ਦੇ ਮੈਚ ਦੀ ਗੱਲ ਚੱਲਦੀ।
ਚੈਰੀ, ਗਗਨ ਤੇ ਸੁੱਖਾ, ਇਹਨਾਂ ਭਰਾਵਾਂ ਵੱਲੋਂ ਲੰਬੜ ਦੀਆਂ ਤਿੰਨ ਰੇਡਾਂ 3100 ਦੀਆਂ ਕਹਿੰਦੇ ਸਾਡੇ ਮਣੀ ਭਾਜੀ ਜਾਣਕਾਰੀ ਦਿੰਦੇ ਆ ਵੀ ਤਿੰਨ ਰੇਡਾਂ ਤੇ 3100 ਦਾ ਕਰਦੇ ਪਹਿਲੀ ਪੈ ਗਈ ਹੈ ਤੇ ਕਰਦੇ ਸਿਰ ਤੇ।
ਸਾਡੇ ਮਨੀ ਭਾਜੀ ਹੋਣੀਂ ਜਾਣਕਾਰੀ ਦਿੱਤੀ ਵੀ ਆਹ ਮੁੰਡੇ ਦੇ ਤਿੰਨ ਕਬੱਡੀਆਂ ਤੇ 3100 ਲਾ ਗਏ ਤੇ ਪਹਿਲੀ ਪੈ ਗਈ ਤੇ ਸਾਹਮਣੇ ਦੀਪਾ ਹੈ ਚੱਕ ਦੇ ਸਰਾਜ ਵਾਲਾ, ਵੱਡੀ ਕੋਸ਼ਿਸ਼ ਕਰਦਾ ਤੇ ਪਹਿਲੀ ਕਬੱਡੀ ਸਫਲ ਕਰ ਗਿਆ ਸਾਡਾ ਭਰਾ। SGPC ਦੀ ਟੀਮ ਲਈ ਪੱਕੇ ਤੌਰ ਤੇ ਖੇਡਦੇ ਆ। ਨਵ ਹੈ ਬੜੇ ਪਿੰਡੀਆ ਜੀ ਦੀ ਕਬੱਡੀ ਪੈਣ ਜਾ ਰਹੀ।
ਉਹ ਸਾਡੇ ਵੀਰ ਗਗਨ ਚੋਰੀ ਹੋਣੀਂ ਕਹਿੰਦੇ ਲਾਈਵ ਜੁੜੇ ਹੋਏ ਆ। ਉਹ ਕਹਿੰਦੇ ਇਸ ਅਗਲੇ ਸਾਲ ਹੋਰ ਵੀ ਵੱਡਾ ਮੇਲਾ ਕਰਾਵਾਂਗੇ, ਸਰੀਂਹ ਦੀ ਧਰਤੀ ਤੇ ਹੋਰ ਵੀ ਵੱਡਾ ਮੇਲਾ ਕਰਾਵਾਂਗੇ। ਕਹਿੰਦੇ ਸਾਡੇ ਸੁੱਖਾ ਕੈਨੇਡਾ, ਉਹਨਾਂ ਦੇ ਵੀਰ ਲਾਡੀ ਹੈ ਮੇਰੇ ਵੀਰੋ, ਵੱਡੇ ਵੀਰ, ਇਹਨਾਂ ਵੱਲੋਂ 5-5 ਹਜ਼ਾਰ ਔਰ ਤਿੰਨ ਤਿੰਨ ਜੱਫਿਆਂ ਦਾ ਦਿੱਤਾ ਜਾਣਾ ਮੇਰੇ ਮਿੱਤਰੋ। ਹੁਣ ਵੇਖਾਂਗੇ ਕੋਸ਼ਿਸ਼, ਪਰ ਨੰਬਰ ਕਹਿੰਦੇ ਧਾਵੀ ਦੇ ਖਾਤੇ ਆਏ। ਅੱਜ ਕੌਣ ਜਿੱਤਦਾ 25-25 ਹਜ਼ਾਰ, ਇਹ ਸਮੇਂ ਨੇ ਦੱਸਣਾ ਹੈ, ਪਰ ਅੰਦਰ ਕਬੱਡੀ ਪੈ ਗਈ ਹੈ ਤੇ ਕਰਦੇ ਸੁਰਤ।
ਲਓ ਸਾਹਮਣੇ ਕਹਿੰਦੇ ਅਗਲੀ ਕਬੱਡੀ ਫੇਰ ਮੱਲੀਆਂ ਦੇ ਵੱਲੋਂ ਪੈ ਗਈ। ਸਾਹਮਣੇ ਕਹਿੰਦੇ ਸਾਬੀ ਦੇ ਵੀਰ ਦੀ ਕਬੱਡੀ ਪਈ ਹੋਈ ਹੈ। ਸਾਹਮਣੇ ਚਾਰ ਖਿਡਾਰੀ, ਲਓ ਚਾਰਾਂ ਦੇ ਵਿੱਚੋਂ ਕੌਣ? ਜਤਿੰਦਰ ਮਿੱਠੂ ਤਿਆਰ ਬਰ ਤਿਆਰ ਹੈ, ਸੰਦੀਪ ਗੁੱਜਰ, ਦੀਪੇ ਵਰਗੇ, ਗੁੰਨੂ ਵਰਗੇ। ਆਹ ਬੜੇ ਪਿੰਡੀਆ ਗੁੰਨੂ ਦਾ ਫੇਰ ਟਰਾਈ ਮਾਰੀ ਤੇ ਉਧਰਲੇ ਪਾਸੇ ਆਹ ਪੰਜਾਬੀ ਦਾ ਅੱਠਾ ਬਣਾ ਕੇ ਰੱਖ ਦਿੱਤਾ।
ਇਹ ਕਹਿੰਦੇ ਬਜਰੀ ਕਬੱਡੀ ਚੋਂ ਮੋਟਰਸਾਈਕਲ ਜਿੱਤਿਆ। ਇਹਨੇ ਵੇਟ 75 ਦੇ ਵਿੱਚੋਂ ਵੀ ਮੋਟਰਸਾਈਕਲ ਜਿੱਤਿਆ। ਇਹ ਬੜੇ ਪਿੰਡੀਆਂ ਦੀ ਅੱਜ ਬਾਹਲੀ ਚਰਚਾ ਕਰਵਾ ਰਿਹਾ ਹੈ। ਨਵ ਨੇ ਵੀ ਕਹਿੰਦੇ ਅੱਜ ਖਰੀਆਂ ਪਾਈਆਂ ਮੇਰੇ ਮਿੱਤਰੋ। ਆਹ ਬੜੇ ਪਿੰਡੀਆ ਬੇਲ ਬੇਲ ਕੇ ਕੌਡੀਆਂ ਪਾਉਂਦਾ ਹੈ ਤੇ ਚਾਰ ਜਾਫੀਆਂ ਦੇ ਵਿੱਚ ਇੱਕ ਕੰਨੀ ਤੇ ਕਹਿੰਦੇ ਜੋਧਾ ਤਿਆਰ ਹੈ, ਨਾਲ ਜੱਗਾ ਤਿਆਰ ਹੈ, ਨਾਲ ਵੇਖ ਲਓ ਜੱਸਾ ਤਿਆਰ ਹੈ ਤੇ ਨਾਲ ਵੇਖ ਲਓ ਵੀ ਇਸ ਵੇਲੇ ਲੰਬੜ ਵੀ ਤਿਆਰ ਬਰ ਤਿਆਰ ਹੈ ਮੇਰੇ ਵੀਰੋ। ਹਰ ਚੋਟੀ ਦਾ ਪ੍ਰਦਰਸ਼ਨ, ਫੇਰ ਜੱਗਾ, ਫੇਰ ਜੱਗਾ, ਜੱਗਾ ਵੀ ਬੇਰਿਆ ਫਿਰਦਾ ਮੇਰੇ ਮਿੱਤਰੋ। ਨਵ ਤੇ ਜੱਗੇ ਦਾ ਮੁਕਾਬਲਾ ਸਖਤ ਵੇਖਣ ਵਾਲੀਆਂ ਨੇ।
5000 ਦੇ ਜੱਫੇ ਦੀ ਕੋਸ਼ਿਸ਼ ਕੀਤੀ ਸਰਦਾਰ ਅਵਤਾਰ ਸਿੰਘ ਜੀ ਲੋਧੀ ਦੇ ਮਿੱਤਰ ਨੇ ਕੁਲਦੀਪ ਢੜਵਾੜ, ਜੱਸੀ ਢੜਵਾੜ, ਜਿਹੜੀ ਮਾਨ ਸਿੰਘ ਵਾਲੇ ਪਿਆਰਾ ਸਿੰਘ ਜੀ ਥਾਣੇਦਾਰ ਸਾਹਿਬ ਦਾ ਪਰਿਵਾਰ ਹੈ, ਕਹਿੰਦੇ ਵੱਡਾ ਨਾਮ ਕਰਦੇ ਆ ਮਾਂ ਖੇਡ ਕਬੱਡੀ ਦੇ ਲਈ। ਸਾਰੀ ਜ਼ਿੰਦਗੀ ਕਹਿੰਦੇ ਭਰਾਵਾਂ ਨੇ ਮਾਂ ਖੇਡ ਕਬੱਡੀ ਲਈ ਲਾ ਦਿੱਤੀ। ਲਾਲ ਲੰਬੜ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਤਲਵੰਡੀ ਚੌਧਰੀਆਂ ਵਾਲਾ ਵਧਿਆ ਹੋਇਆ, ਪਰ ਇੱਧਰਲੇ ਪਾਸੇ ਸੰਦੀਪ ਗੁੱਜਰ ਨੇ ਆਪ ਟੱਚ ਮਾਰਿਆ ਤੇ ਲੰਬੜ, ਲੰਬੜਦਾਰੀ ਸਾਰਿਆਂ ਨੂੰ ਔਖੀ ਆ। ਲਓ ਸਾਹਮਣੇ ਦੇਖਾਂਗੇ ਮਾਂ ਖੇਡ ਕਬੱਡੀ ਦਾ ਲੰਬੜ ਆਪਣੀ ਟੀਮ ਲਈ ਇੱਕ ਨੰਬਰ ਦਾ।
ਲਾਡੀ ਸਪੇਨ ਸਾਡਾ ਵੀਰ, ਵੱਡੇ ਮਾਣ ਨੇ ਲਾਡੀ ਸਪੇਨ ਤੇ ਸੁੱਖਾ ਕੈਨੇਡਾ, ਉਹਨਾਂ ਵੱਲੋਂ ਕਹਿੰਦੇ 5-5 ਹਜ਼ਾਰ ਹੈ, ਤਿੰਨ ਤਿੰਨ ਜੱਫੇ ਦਾ, ਜੱਗੇ ਦੇ ਤਿੰਨ ਜੱਫੇ ਤੇ ਲੰਬੜ ਦੇ ਤਿੰਨ ਜੱਫੇ, ਗੱਲ 5-5 ਹਜ਼ਾਰ ਦੀ। ਉਹ ਮੁੰਡਾ ਕਹਿੰਦੇ ਇਸ ਵੇਲੇ ਮੰਡਿਆਲੇ ਦੀ ਧਰਤੀ ਦਾ ਕਮਲ, ਉਹ ਵੱਧ ਵੱਧ ਕੇ ਕੌਡੀਆਂ ਪਾ ਰਿਹਾ ਹੈ। ਲੰਬੜ ਦੇ ਨਾਲ ਹੋ ਗਿਆ ਮੁਕਾਬਲਾ। ਹੁਣ ਖੇਡ ਦੇ ਮੈਦਾਨ ਦੇ ਵਿੱਚ ਕਿ ਭੱਜਦਿਆਂ ਨੂੰ ਇੱਕੋ ਜਿਹੇ ਬਾਹਰ ਮਿੱਤਰੋ, ਉਹ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਰਾਜਾ ਖੇਲਾ ਗੱਲ ਕਰੇ ਲੱਖ ਲੱਖ ਦੀ।
ਧੁੰਮ ਪੈ ਗਈ ਕਹਿੰਦੇ ਸਰੀਂਹ ਦੇ ਕਬੱਡੀ ਕੱਪ ਦੀ। ਆਹ ਧੁੰਮ ਪੈ ਗਈ ਕਹਿੰਦੇ ਸਰੀਂਹ ਦੇ ਕਬੱਡੀ ਕੱਪ ਦੀ। ਚੱਲਦੇ ਮੈਚ ਦਾ ਹਾਫ।
25-25 ਹਜ਼ਾਰ ਰੰਗੇ ਕੇ ਦਾ ਪਰਿਵਾਰ ਹੈ, ਸਰਦਾਰ ਕੇਵਲ ਸਿੰਘ ਜੀ ਸੰਧੂ ਕੈਨੇਡਾ, ਨਾਲ ਸੁੱਖਾ ਕੈਨੇਡਾ ਤੇ ਲਾਡੀ ਸਪੇਨ, ਇਹਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਅੱਜ ਦੇ ਦਿਨ ਦਾ ਕਹਿੰਦੇ ਸੁਪਰ ਫਾਈਨਲ ਖੇਡਿਆ ਜਾ ਰਿਹਾ ਹੈ। ਕਬੱਡੀ 365.com ਤੇ ਪੂਰੀ ਦੁਨੀਆ ਜੁੜੀ ਹੋਈ ਹੈ ਅੱਜ ਦੇ ਮੇਲੇ ਨਾਲ। ਔਰ ਕੱਲ੍ਹ ਵੱਡਾ ਮੇਲਾ ਧਨੀ ਪਿੰਡ ਦੇ ਵਿੱਚ ਹੋਣਾ ਹੈ। ਯਾਨੀ ਕਰਨ ਦੇ ਇੱਥੋਂ ਜੰਡਿਆਲਾ, ਜੰਡਿਆਲੇ ਤੋਂ ਕਹਿੰਦੇ ਗੱਲਾਂ ਚੱਲਦੀਆਂ ਧਨੀ ਪਿੰਡ ਦੀਆਂ, ਤੇ ਕੱਲ੍ਹ ਵੱਡਾ ਮੇਲਾ ਧਨੀ ਪਿੰਡ ਦੇ ਵਿੱਚ ਵੀ ਹੋਵੇਗਾ, ਉਹਦੇ ਲਈ ਵੀ ਸੱਦਿਆ।
ਭੱਟੀ ਸਾਹਿਬ, ਅੱਜ ਦੇ ਖੇਡ ਮੇਲੇ 'ਚ ਸਾਰੇ ਟੀਮਾਂ ਦਾ ਸਵਾਦ ਆ, ਇੱਕ ਵਾਰ ਤਾੜੀਆਂ ਮਾਰੋ। ਆਹ ਮੈਚ ਨੂੰ ਜ਼ੋਰਦਾਰ ਤਾੜੀਆਂ ਮਾਰ ਦਿਓ। ਦੋਨਾਂ ਟੀਮਾਂ ਦੇ 11-11 ਤੇ ਅੱਧਾ ਉਹਦਾ ਜਿਹਦੀ ਪਹਿਲੀ ਕਬੱਡੀ ਪਈ। ਆਹ ਸਾਹਮਣੇ ਦੇਖਾਂਗੇ, ਤਗੜੇ ਅੰਕ ਜੋੜੇ ਆ ਮੁੰਡਿਆਂ ਨੇ ਤੇ 11-11 ਦੇ ਦਰਮਿਆਨ ਇਹ ਮੈਚ ਜਿਹੜਾ ਖੇਡਿਆ ਜਾ ਰਿਹਾ।
ਜਿੰਨੇ ਵੀ ਮੈਚ ਖੇਡੇ ਗਏ ਆ, ਹਾਫ ਸਮੇਂ ਦੇ ਵਿੱਚ ਪੁਆਇੰਟ ਜਿਹੜੇ ਆ, ਹੁਣ ਹਾਫ ਸਮੇਂ ਤੋਂ ਬਾਅਦ ਕਿਹੜੀ ਟੀਮ ਜਿੱਤਣੀ ਹੈ, ਇਹ ਸ਼ੱਕ ਜਫੀ ਤੇ ਰਹਿਣੀ ਹੈ।
ਆਹ ਮੇਲਾ ਸਰੀਂਹ ਦਾ ਮਿੱਤਰੋ, ਧੱਕ ਪੈਣੀ ਆ ਹੁਣ। ਹੁਣ ਦੇਖਾਂਗੇ ਵੱਡੀਆਂ ਰਾਸ਼ੀਆਂ ਲਾਈਆਂ ਨੇ ਸਾਡੇ ਰੰਗੇ ਗਿਆਂ ਦੇ ਪਰਿਵਾਰ ਵੱਲੋਂ, ਜਿਨ੍ਹਾਂ ਵੱਲੋਂ ਬੈਸਟਾਂ ਲਈ ਵੱਡੇ ਮਾਣ ਆ। ਲੈ ਬਈ ਸਾਹਮਣੇ ਦੇਖਾਂਗੇ ਜੱਗਾ ਤੇ ਨਾਲ ਲੰਬੜ, ਜੇ ਤਿੰਨ ਤਿੰਨ ਜੱਫੇ ਲਾ ਦੇਣ, 5-5 ਹਜ਼ਾਰ ਦਿੱਤਾ ਜਾਣਾ। ਨਵ ਤੇ ਜੱਗਾ, ਆਹ ਵੱਡੀ ਕੋਸ਼ਿਸ਼ ਤੇ ਸਾਹਮਣੇ ਦੇਖਾਂਗੇ ਪੁਆਇੰਟ ਇਸ ਵੇਲੇ ਧਾਵੀ ਦੇ ਲਈ, ਰੇਡਰ ਲਈ 1 ਨੰਬਰ ਦਾ।
ਯਾਰ ਲਾਈਟ ਬੰਦ ਹੋ ਗਈ ਹੈ, ਲਾਈਟ ਵਾਲੇ ਵੀਰ ਨੂੰ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ, ਬੈਸਟਾਂ ਵਾਲੀਆਂ ਪੈ ਰਹੀਆਂ ਕਰਮਵੀਰ, ਬੈਸਟਾਂ ਵਾਲੀਆਂ ਪੈ ਰਹੀਆਂ ਤੇ ਲੰਬੜ ਦੀ ਰੇਡ ਹੋ 3100 ਦੀ ਪੈਣੀ ਆ।
3100 ਦੀ ਪੈਣ ਜਾ ਰਹੀ ਹੈ, ਸਾਡੇ ਮਨੀ ਬਾਈ ਹੁਣੀਂ ਜਾਣਕਾਰੀ ਦਿੱਤੀ ਹੈ। ਸਾਹਮਣੇ ਦੇਖਾਂਗੇ ਇਸ ਵੇਲੇ ਲੰਬੜ ਦੀ ਕਬੱਡੀ ਪਈ ਹੋਈ ਆ ਤੇ ਚਾਰ ਖਿਡਾਰੀ ਸਾਹਮਣੇ, ਉਧਰਲੇ ਪਾਸੇ ਆਹ ਕੋਸ਼ਿਸ਼ ਵੱਡੀ। ਲਓ ਦੇਖਾਂਗੇ ਜਤਿੰਦਰ ਮਿੱਠੂ, ਸੰਦੀਪ ਗੁੱਜਰ, ਦੀਪਾ ਤੇ ਗੁੰਨੂ, ਚਾਰਾਂ ਦੇ ਵਿੱਚੋਂ ਇਹ ਹੈ ਕਹਿੰਦੇ ਦੀਪਾ ਚੱਕ ਦੇ ਸਰਾਜ ਵਾਲਾ। ਆਹ ਕੋਸ਼ਿਸ਼ ਵੱਡੀ ਦੇ ਪੁਆਇੰਟ ਸਾਹਮਣੇ ਦੇਖਾਂਗੇ ਲੰਬੜ ਤਲਵੰਡੀ ਚੌਧਰੀਆਂ ਵਾਲਾ।
ਉਹ ਸਾਡੇ ਵੀਰ ਗਗਨ, ਮਨੀ ਤੇ ਚੈਰੀ, ਉਹਨਾਂ ਵੱਲੋਂ 3100 ਦੀਆਂ ਪੁਆਇੰਟਾਂ ਜਾ ਰਹੀ ਹੈ। ਕਬੱਡੀ ਕਹਿੰਦੇ ਇਸ ਵੇਲੇ ਨਵ ਦੀ ਪੈਣ ਜਾ ਰਹੀ ਹੈ।
ਲੈ ਵੀ ਬੁੱਗੇ ਵੀਰ, ਇੱਕ ਭਰਾ ਨੂੰ ਭੇਜ ਦੇਈਂ ਲੰਬੜ ਲਈ, 500 ਰੁਪਈਆ ਪੁੱਜਿਆ ਸਾਡੇ ਹਰਦਿਆਲ ਸਿੰਘ ਜੀ ਫੌਜੀ ਸਾਹਿਬ ਦੇ ਪਰਿਵਾਰ ਵੱਲੋਂ। ਲਓ 500 ਦੀ ਵੱਡੀ ਰਾਸ਼ੀ ਪੁੱਜਦੀ ਹੋਈ ਹੈ, ਪਰ ਇੱਧਰਲੇ ਪਾਸੇ ਕਬੱਡੀ ਸਾਹਮਣੇ ਨਵ ਬੜੇ ਪਿੰਡੀਏ ਦੀ ਪੈ ਗਈ। ਫਾਈਨਲ ਮੈਚ ਖੇਡਿਆ ਜਾ ਰਿਹਾ ਹੈ, ਐਨ ਚੋਟੀ ਦੇ ਮੁਕਾਬਲੇ ਦੀ ਗੱਲ ਚੱਲਦੀ ਹੈ। ਸਾਹਮਣੇ ਚਾਰ ਨੇ। ਚਾਰਾਂ ਦੇ ਵਿੱਚੋਂ ਕੌਣ ਤਿਆਰ? ਜਿਹੜੇ ਪਾਣੀ ਨਾਲ ਨਹਾਉਂਦੇ ਉਹ ਲਿਬਾਸ ਬਦਲਦੇ ਨੇ।
ਤੇ ਜਿਹੜੇ ਪਸੀਨੇ ਨਾਲ ਨਹਾਉਂਦੇ ਉਹ ਇਤਿਹਾਸ ਬਦਲਦੇ ਨੇ। ਜਿਹੜੇ ਪਸੀਨੇ ਨਾਲ ਨਹਾਉਂਦੇ ਆ, ਗੱਲਾਂ ਵੱਖਰੀਆਂ ਨੇ ਮੇਰੇ ਵੀਰੋ। ਆਹ ਕਬੱਡੀ ਕਹਿੰਦੇ ਆਹ ਮੁੜਕੋ ਮੁੜਕੀ ਹੋਇਆ ਪਿਆ ਸਰੀਰ ਮੁੰਡੇ ਦਾ, ਪਰ ਹੌਲੀ ਮਾਰੋ ਯਾਰ, ਮਾਰੋ ਐਡੀ ਜ਼ੋਰ ਨਾਲ ਜਿਵੇਂ ਸਟਾਰਟਰ ਲਾਉਂਦਾ ਫੜਿਆ ਹੋਵੇ। ਹੌਲੀ ਯਾਰ, ਪਿਆਰ ਨਾਲ।
ਕਬੱਡੀ 'ਚ ਜਿਹੜਾ ਪਿਆਰ ਨਹੀਂ, ਕਿਉਂਕਿ ਫਾਈਨਲ ਮੈਚ ਹੈ, ਜੇ ਪਿਆਰ ਕਰਨ ਲੱਗ ਪਏ ਤਾਂ ਬੈਸਟਾਂ ਵਾਲਾ ਹੀ 25-25 ਤੋਂ ਰਹਿ ਜਾਣਾ ਹੈ। ਲੱਖ 75 ਦੀ ਰਾਸ਼ੀ ਦੇਣੀ ਸਰੀਂਹ ਵਾਲਿਆਂ ਨੇ, ਬੋਰੇ ਭਰ ਕੇ ਪੈਸੇ ਦੇਣੇ, ਪਟਾਕਾ ਵੱਜੂ, ਫੇਰ ਇਹ ਕਹਿੰਦੇ ਗਰਮ ਹੋਣਾ ਸਾਰਿਆਂ ਨੇ। ਆਹ ਲੰਬੜ ਤਲਵੰਡੀ ਚੌਧਰੀਆਂ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ। ਸਾਹਮਣੇ ਚਾਰ ਜਾਫੀ ਐਨ ਚੋਟੀ ਦੇ ਖਿਡਾਰੀ ਖੇਡਦੇ ਆ ਕਿ ਹਰ ਤਾਂ ਸੱਜਣਾ ਤੇਰੀ ਧੱਕੇਸ਼ਾਹੀ ਨਹੀਂ ਚੱਲਦੀ, ਆਪਣੀ ਇੱਛਾ ਮਰਜ਼ੀ ਦੇ ਨਾਲ ਖੇਡਣਾ ਫੁੱਲਾਂ ਨੇ। ਮਾਰਨ ਠੋਕਰ ਸ਼ਰੇਆਮ ਪਿੰਜਰੇ ਦੀ ਜੋਰੀ ਨੂੰ, ਆਹ ਜਨਮ ਜਾਤ ਤੋਂ ਜਿਹੜੇ ਮਾਣਦੇ ਆਏ ਖੁੱਲ੍ਹਾਂ ਨੇ। ਕੁੰਡੇ ਵਿੱਚ ਭਰਮ ਜਾਤ ਦੀ ਚਟਣੀ ਨਹੀਂ ਹੁੰਦੀ ਤੇ ਬੌਕਰ ਝਾੜੂ ਕਰਕੇ ਕਦੇ ਬੱਦਲ ਟਲਦੇ ਨਹੀਂ ਹੁੰਦੇ। ਗਿਰਤ ਨਾ ਮਿਲਦੀ ਗੁਰਦਾਸ ਸਿਆਂ ਹੱਟੀਆਂ ਤੋਂ।
ਚੋਰੀ ਦੇ ਪਾਣੀ ਨਾਲ ਝੋਨੇ ਪਲਦੇ ਨਹੀਂ ਹੁੰਦੇ। ਔਰ ਲੰਬੜ ਦੀਆਂ ਤਿੰਨ ਰੇਡਾਂ ਸਫਲ ਹੋ ਗਈ ਹੈ। ਲੰਬੜ ਦੀਆਂ ਮਨੀ ਭਾਜੀ ਤਿੰਨ ਰੇਡਾਂ ਸਫਲ ਹੋ ਗਈ ਹੈ। ਠੀਕ ਹੈ ਜੀ, ਧੰਨਵਾਦ। ਆਹ ਕਬੱਡੀ ਮੈਦਾਨ ਦੇ ਵਿੱਚ ਇਸ ਵੇਲੇ ਮੁੰਡੇ ਨਾਲ ਕਹਿੰਦੇ ਵੀ ਕਮਲ ਨੇ ਪਾ ਦਿੱਤੀ ਹੈ। ਪ੍ਰਭਜੋਤ ਜਹਾਜ਼ ਨੂੰ ਮਾਣ ਹੈ ਔਰ ਸਾਡੇ ਕਹਿੰਦੇ ਗੱਗੂ ਭਲਵਾਨ ਨੂੰ ਮਾਣ ਹੈ ਔਰ ਕਹਿੰਦੇ ਇਮਰਾਨ ਖਾਨ ਅਮਰੀਕਾ ਵਾਲੇ ਨੂੰ ਮਾਣ ਹੈ ਮੇਰੇ ਮਿੱਤਰੋ। ਪਰ ਸਾਹਮਣੇ ਇਸ ਵੇਲੇ ਕਹਿੰਦੇ ਟੱਕਰ ਸਿਰੇ ਦੀ, ਆਹ ਪਟਾਕੇ ਪੈਂਦੇ ਕਾਕੇ ਕਹਿੰਦੇ ਮੈਦਾਨ ਦੇ ਵਿੱਚ ਕਹਿੰਦੇ ਲੰਬੜ ਫੇਰ, ਆਹ ਲੰਬੜ ਫੇਰ। ਵਾਹ, ਉਹ ਲੰਬੜਾ ਨਹੀਂ ਜੋ ਰੀਸਾਂ ਤੇਰੀ ਹੈ। ਤਕੜਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ।
ਲਓ, ਸਾਡੇ ਗੁਰਦਿਆਲ ਸਿੰਘ ਜੀ ਫੌਜੀ ਸਾਹਿਬ ਹੋਣਾਂ ਵੱਲੋਂ ਲੰਬੜ ਤੇਰੇ ਲਈ 500 ਰੁਪਏ ਦਾ, ਜਿਹਨੇ ਜੱਫਾ ਲਾਇਆ ਵੀ ਪੈਸੇ ਜ਼ਰੂਰ ਲੈ ਕੇ ਜਾਓ।
ਹਾਂ, ਚੋਬਰ ਸਾਡਾ ਵੀਰ, ਉਹ ਜ਼ਰੂਰ ਸੰਪਰਕ ਕਰੇ। ਇੱਥੇ ਚੋਬਰ ਜਿਹੜਾ ਵੀ ਸਾਡਾ ਵੀਰ ਹੈ, ਉਹਨੂੰ ਬੇਨਤੀ ਹੈ ਜ਼ਰੂਰ ਸੰਪਰਕ ਕਰੇ। ਪਰ ਸਾਹਮਣੇ ਕਬੱਡੀ, ਕਬੱਡੀ ਤੇ ਕਬੱਡੀ ਪੈਂਦੀ ਹੈ। ਹਰ ਦੁਨੀਆ ਨਜ਼ਾਰਾ ਲੈਂਦੀ ਹੈ, ਖੜ ਖੜ ਪੈਂਦੀ ਹੈ। ਆਓ ਦੇਖਾਂਗੇ ਗੁੰਨੂ ਫੇਰ।
ਹਾਂ, ਸਾਬੀ ਦਾ ਵੱਡਾ ਵੀਰ ਆਪਣੀ ਟੀਮ ਲਈ ਇੱਕ ਲੱਖਾਂ ਦਾ ਅੰਕ ਜੋੜਦਾ ਹੋਇਆ। 51-71 ਭੱਟੀ ਸਾਹਿਬ, ਜਿਹੜੇ ਪੁਆਇੰਟਾਂ ਦੇ ਲੇਖੇ ਜੋਖੇ ਤੋਂ ਬਾਅਦ ਜਿਹੜੀ ਰਾਸ਼ੀ ਦਿੱਤੀ ਜਾਣੀ, ਅੱਜ ਦਾ ਪਹਿਲਾ ਦੂਜਾ ਪ੍ਰਾਈਜ਼ 51-71 ਦੀ ਰਾਸ਼ੀ ਦਿੱਤੀ ਜਾਣੀ, ਸਾਨੂੰ ਭਰਾਵਾਂ ਨੇ ਜਾਣਕਾਰੀ ਦਿੱਤੀ ਹੈ। ਪਰ ਇਧਰਲੇ ਪਾਸੇ ਨਵ ਆ ਬੜੇ ਪਿੰਡੀਏ ਦੀ ਕਬੱਡੀ ਪੈ ਗਈ ਤੇ ਸਾਹਮਣੇ ਚਾਰ ਨੇ, ਐਨ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਲਓ, ਚਾਰਾਂ ਦੇ ਵਿੱਚੋਂ ਕੌਣ ਡੱਕੂ? ਉਧਰਲੇ ਪਾਸੇ ਜੱਗਾ, ਯੋਧਾ, ਲੰਬੜ ਆ ਪਵਨ ਕਹਿੰਦੇ ਤਿਆਰ ਬਰ
ਹਟ ਜਾਓ ਪਿੱਛੇ, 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 ਪਿੱਛੇ ਹੋ ਜਾਓ ਮੇਰੇ ਵੀਰ, ਹਟ ਜਾਓ ਪਿੱਛੇ, ਹਟ ਜਾਓ ਪਿੱਛੇ। ਹੁਣ ਪਤਾ ਵੀ ਨਹੀਂ ਲੱਗਾ ਵੀ ਜੱਫਾ ਲੱਗ ਗਿਆ ਕਿ ਨਹੀਂ।
ਜੱਫਾ ਕਿਹਨੇ ਲਾਇਆ, ਸਾਨੂੰ ਦੱਸ ਦਿਓ।
ਲੰਬੜ ਨੇ।
ਜੋਧੇ ਨੇ, ਜੋਧੇ ਨੇ ਲਾਇਆ ਜੀ, ਕੋਚਲੇ ਵਾਲੇ ਨੇ। ਜੋਧੇ, ਤੇਰੇ ਲਈ 500 ਰੁਪਇਆ ਹੋਰ ਪੁੱਜਿਆ ਸਰਦਾਰ ਦਿਆਲ ਸਿੰਘ ਜੀ ਫੌਜੀ ਅਮਰੀਕਾ ਵਾਲੇ, ਉਹਨਾਂ ਵੱਲੋਂ ਵੱਡੀ ਰਾਸ਼ੀ ਪੁੱਜ ਗਈ। ਪਰ ਇੱਧਰਲੇ ਪਾਸੇ ਤਲਵੰਡੀ ਚੌਧਰੀਆਂ ਵਾਲਾ ਲੰਬੜ ਹੈ। ਚੋਟੀ ਦਾ ਮੈਚ ਖੇਡਿਆ ਜਾ ਰਿਹਾ। ਕਹਿੰਦੇ ਸਭ ਨਸ਼ਿਆਂ ਤੋਂ ਮਾੜੀ ਲੈਣੀ ਲੋੜ ਧਤੂਰੇ ਦੀ, ਜੱਟ ਬੂਟਾਂ ਦੇ ਘਰ ਨਹੀਂ ਪੁੱਗਤ ਬੱਗ ਕਤੂਰੇ ਦੀ, ਮਾੜੇ ਹੁੰਦੇ ਵਿਹੜੇ ਦੇ ਵਿੱਚ ਕਿੱਕਰ ਅਤੇ ਕਬੂਤਰ। ਆਹ ਚੁਲਮ ਚਿੱਟੇ ਦੇ ਪੱਟੇ ਆਉਂਦੇ ਨਹੀਂ ਕਦੇ ਸੂਤਰ। ਆਹ ਲੰਬੜ, ਲੰਬੜ, ਲੰਬੜ ਤੇ ਸੰਦੀਪ।
ਲੰਬੜ, ਲੰਬੜ ਹੋ ਗਈ ਹੈ ਅੱਜ, ਲੰਬੜ ਲੰਬੜ ਹੋਈ ਪਈ ਹੈ। ਇੱਕ ਚੇਨ ਦੇ ਵਿੱਚ ਲੰਬੜ ਖੜਾ ਹੈ ਤੇ ਇੱਕ ਕੌਡੀਆਂ ਪਾਉਂਦਾ ਲੰਬੜ। ਮੇਰੇ ਵੀਰੋ, ਗੱਲਾਂ ਚੱਲਦੀਆਂ, ਇੱਕ ਮੱਲੀਆਂ ਵਾਲਾ, ਇੱਕ ਤਲਵੰਡੀ ਚੌਧਰੀਆਂ ਵਾਲਾ ਹੈ, ਪਰ ਸਾਹਮਣੇ ਕਬੱਡੀ ਨਾਮ ਨੇ ਫੇਰ ਵੱਧ ਕੇ ਪਾ ਦਿੱਤੀ ਹੈ। ਬੜੇ ਪਿੰਡੀਆਂ ਮੁੰਡਾ ਬੇਰ ਬੇਰ ਕੇ ਕੌਡੀਆਂ ਪਾ ਰਿਹਾ ਹੈ। ਅੱਜ ਕੌਣ ਬੈਸਟ ਬਣਦਾ ਹੈ? ਰੰਗੇ ਕੇ ਦੇ ਪਰਿਵਾਰ ਦੇ ਵੱਲੋਂ 25-25 ਹਜ਼ਾਰ ਹੈ ਮੇਰੇ ਮਿੱਤਰੋ, ਪਰ ਪੈਂਦੀ ਰੇਡ ਦੇ ਉੱਪਰ ਸਮਾਂ ਲੰਬੜ ਫੇਰ ਜੱਫਾ ਆ ਗਿਆ ਹੈ।
ਪਰ ਲੰਬੜ ਫੇਰ।
ਨਹੀਂ, ਨਹੀਂ, ਪੁਆਇੰਟ ਰੇਡਰ ਦੇ ਖਾਤੇ ਹੈ। ਹਾਂ। Technical number.
Money ਖੁਸ਼ ਹੈ? ਐਨ ਟਾਪ ਦੇ ਪਲੇਅਰ ਆ ਗਏ ਤੇਰੇ ਫਾਈਨਲ ਮੈਚ ਦੇ ਵਿੱਚ। ਸਿਰਾ ਮੈਚ ਹੋ ਰਿਹਾ, ਸੈਕੰਡ ਹਾਫ ਦੀ ਖੇਡ ਖੇਡੀ ਜਾ ਰਹੀ, ਦੁਨੀਆ ਦੇ ਮੰਨੇ ਪਰਮੰਨੇ ਖਿਡਾਰੀ ਖੇਡਦੇ। ਹਾਂ, ਲੰਬੜ ਮੱਲੀਆਂ ਦੇ ਤਿੰਨ ਜੱਫੇ 6100 ਦੇ। ਮਨੀ ਭਰਾ ਨੇ ਜਾਣਕਾਰੀ ਦਿੱਤੀ ਹੈ ਕਿ ਡਾਵਾਂ ਡੋਲ ਰਹਿੰਦੀਆਂ ਕਬੀਲਦਾਰੀਆਂ, ਘਰ ਵਿੱਚ ਬੰਦੇ ਸੂਝਵਾਨ ਤੋਂ ਬਿਨਾਂ, ਉਹ ਕਦੇ ਨਾ ਚੱਲਣ ਹੱਟੀਆਂ ਸੱਚੀ ਅਤੇ ਮਿੱਠੀ ਜਿਹੀ ਜ਼ਬਾਨ ਤੋਂ ਬਿਨਾਂ। ਇੱਜ਼ਤਾਂ ਦੇ ਵੱਟੇ ਜਿੱਥੇ ਪੈਸਾ ਮਿਲਦਾ, ਨੇੜੇ ਵੀ ਨਾ ਜਾਈਏ ਐਸੇ ਕੰਮ ਧੰਦੇ ਦੇ। ਖਾ ਕੇ ਜਿਹੜਾ ਥਾਲੀ ਵਿੱਚ ਕਰੇ ਛੇਕ, ਉਹ ਫਿੱਟੇ ਮੂੰਹ ਜੇ ਸਲੱਗ ਬੰਦੇ ਦੇ। ਲਓ ਲੰਬੜ ਦੀ ਕਬੱਡੀ ਤੇ ਚਾਰ, ਚਾਰਾਂ ਦੇ ਵਿੱਚੋਂ ਗੁੰਨੂ, ਗੁੰਨੂ ਤੇ ਲੰਬੜ, ਗੁੰਨੂ ਤੇ ਲੰਬੜ। ਮੁੰਡਾ ਭਾਰ ਵਰਗ ਦੇ ਵਿੱਚ ਤਗੜਾ ਖੇਡਦਾ ਤੇ ਅੱਜ ਕਹਿੰਦੇ ਓਪਨ ਦਾ ਸਿਰੇ ਦੇ ਮੈਚ ਦੀ ਗੱਲ ਚੱਲਦੀ, ਹੰਦਿਆਂ ਦੇ ਸਾਹਮਣੇ ਮੁਕਾਬਲਾ ਤੇ ਲੰਬੜ ਤਲਵੰਡੀ ਚੌਧਰੀਆਂ ਵਾਲਾ ਆਪਣੀ ਟੀਮ ਲਈ ਇੱਕ ਨੰਬਰ ਦਾ ਵਾਧਾ ਕਰਦਾ ਹੋਇਆ।
ਲੰਬੜ ਨੇ ਪੁਆਇੰਟ ਦਾ ਵਾਧਾ ਕਰ ਦਿੱਤਾ ਹੈ।
ਲੰਬੜ, ਤੇਰੇ ਲਈ ਹੋਰ 500 ਰੁਪਏ ਹਰਦਿਆਲ ਸਿੰਘ ਜੀ ਫੌਜੀ ਸਾਹਿਬ ਨਾਲ ਪੁੱਜਦਾ ਹੋਇਆ। ਬਈ ਭੇਜੀਂ ਬੁੱਗੇ ਵੀਰ, 500 ਜ਼ਰੂਰ ਲੈ ਕੇ ਜਾਵੇ ਲੰਬੜ ਦਾ। ਸਾਡੇ ਤੀਰਥ ਸਿੰਘ ਜੀ ਨਿਊਜ਼ੀਲੈਂਡ, ਗੁਰਦੀਪ ਸਿੰਘ ਜੀ ਨਿਊਜ਼ੀਲੈਂਡ, ਦੁਆਬੇ ਦੇ ਮੰਨੇ ਪਰਮੰਨੇ ਪ੍ਰਮੋਟਰਾਂ 'ਚ ਨਾਮ ਆਉਂਦਾ ਹੈ। ਉਹਨਾਂ ਸ਼ਖਸੀਅਤਾਂ ਦਾ ਕਹਿੰਦੇ ਇੱਕੋ ਇੱਕ ਦੇਣ ਰਹਿੰਦੀ ਮਾਂ ਖੇਡ ਕਬੱਡੀ ਦੇ ਲਈ ਵੀ ਦੁਨੀਆ ਦੇ ਮੰਨੇ ਪਰਮੰਨੇ ਖਿਡਾਰੀ ਖੇਡਣ ਤੇ ਨਿਊਜ਼ੀਲੈਂਡ ਦਾ ਸਫ਼ਰ ਕਰਵਾਈਏ। ਪਰ ਇੱਧਰਲੇ ਪਾਸੇ ਜੋਧਾ, ਵਾਹ
ਜੋਧਾ, ਹਾਂ, ਜੋਧੇ ਲਈ 1000 ਲਾਡੀ ਸਪੇਨ ਤੇ ਨਾਲ ਸੁੱਖਾ ਸਾਡਾ ਵੀਰ ਕੈਨੇਡਾ ਰੰਗੇਕੇ ਦਾ ਪਰਿਵਾਰ।
ਹਰਦਿਆਲ ਸਿੰਘ ਜੀ ਫੌਜੀ ਸਾਹਿਬ ਅਮਰੀਕਾ ਵਾਲੇ, ਉਹਨਾਂ ਵੱਲੋਂ ਵੀ 500 ਰੁਪਇਆ ਯੋਧੇ ਲਈ ਹੋਰ ਪੁੱਜਦਾ ਹੋਇਆ। ਬਈ ਆਹ ਵੀ ਜ਼ਰੂਰ ਲੈ ਕੇ ਜਾਈਂ ਮਾਇਆ ਦੀ ਰਾਸ਼ੀ। ਪਰ ਇਧਰਲੇ ਪਾਸੇ ਸਾਬੀ ਦਾ ਵੱਡਾ ਵੀਰ ਹੈ, ਜਿਹਦੀ ਕਬੱਡੀ ਪੈ ਗਈ। ਸਾਹਮਣੇ ਚਾਰ ਨੇ, ਚਾਰਾਂ ਦੇ ਵਿੱਚੋਂ ਕੌਣ? ਆ ਗੁੰਨੂ ਵੀ ਐਨ ਤਿਆਰ ਬਰ ਤਿਆਰ ਹੈ। ਜਤਿੰਦਰ ਮਿੱਠੂ, ਸੰਦੀਪ ਗੁੱਜਰ ਤੇ ਨਾਲ ਦੀਪਾ ਚੱਕ ਦੇ ਰਾਜ। ਆਹ ਗੁੰਨੂ ਹੋ ਗਿਆ ਸਾਹਮਣੇ ਦੇ ਸਾਹਮਣੇ। ਆਓ ਸਾਹਮਣੇ ਕਹਿੰਦੇ ਪੁਆਇੰਟ ਇਸ ਵੇਲੇ ਮੱਲੀਆਂ ਦੀ ਟੀਮ ਲਈ 1 ਨੰਬਰ ਦਾ ਵਾਧਾ ਆਂਦਾ ਹੋਇਆ।
ਕਿਆ ਬਾਤ ਹੈ! ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ। ਲਾਡੀ ਸਪੇਨ ਤੇ ਨਾਲ ਸੁੱਖਾ ਕੈਨੇਡਾ ਸਾਡੇ ਵੀਰ, ਵੱਡਾ ਧੰਨਵਾਦ ਹੈ। ਇੱਕ ਜੱਫਾ ਬਾਕੀ ਹੈ ਕਹਿੰਦੇ ਲੰਬੜ ਦਾ।
ਲਓ ਸਾਡੇ ਲਾਡੀ ਸਪੇਨ ਤੇ ਸੁੱਖਾ ਸਾਡਾ ਭਰਾ ਕੈਨੇਡਾ ਵਾਲਾ, ਰੰਗੇਕਿਆਂ ਦੇ ਪਰਿਵਾਰ ਵੱਲੋਂ ਕਹਿੰਦੇ 25-25 ਹਜ਼ਾਰ ਦੇ ਉੱਤੇ ਪਲੇਅਰਾਂ ਨੇ ਵੱਡੀ ਰਾਸ਼ੀ ਲਾਈ ਹੈ। ਨਵ ਬੜੇ ਪਿੰਡੀਏ ਦੀ ਕਬੱਡੀ ਤੇ ਆਹ ਹੋ ਗਈ ਬੱਲੇ ਬੱਲੇ, ਲੰਬੜਾ ਕੁਝ ਕਰਨਾ ਪੈਣਾ। ਪਰ ਇਧਰਲੇ ਪਾਸੇ ਜੱਗਾ, ਆਹ ਜੱਗਾ, ਜੱਗਾ ਤੇ ਨਵ, ਜੱਗਾ ਤੇ ਨਵ, ਹੰਦਿਆਂ ਦੇ ਸਾਹਮਣੇ ਮੁਕਾਬਲਾ, ਹੋ ਗਈ ਬੱਲੇ ਬੱਲੇ। ਪਰ ਇਧਰਲੇ ਪਾਸੇ
ਵਾਹ ਜੱਗਿਆ, ਜੱਗੇ ਨੇ ਪਹਿਲਾ ਜੱਫਾ ਲਾ।
ਤਲਵੰਡੀ ਚੌਧਰੀਆਂ ਵਾਲਾ ਤਿਆਰ ਬਰ ਤਿਆਰ ਹੈ ਤੇ ਸਾਹਮਣੇ ਚਾਰ ਖਿਡਾਰੀ ਐਨ ਚੀਨ ਦੀ ਕੰਧ ਬਣੇ ਪਏ ਆ। ਲਓ ਸਾਹਮਣੇ ਦੇਖਾਂਗੇ ਚਾਰਾਂ ਦੇ ਵਿੱਚੋਂ ਕੌਣ ਡੱਕੂ ਗੱਲਾਂ ਸਮੇਂ ਦੀਆਂ। ਚੋਟੀ ਦਾ ਮੈਚ ਖੇਡਿਆ ਜਾ ਰਿਹਾ। ਉਧਰਲੇ ਪਾਸੇ ਸਿੱਖ ਸਰਦਾਰ ਗੱਭਰੂ ਦੀ ਪਈ ਹੋਈ ਕਬੱਡੀ ਤੇ। ਲਓ ਸਾਹਮਣੇ ਦੇਖਾਂਗੇ ਗੈਰੀ ਤਿਆਰ, ਉਰਲੀ ਕੰਨੀ ਤੇ ਦੀਪਾ, ਨਾਲ ਗੁੰਨੂ ਤੇ ਨਾਲ ਦੂਸਰੇ ਪਾਸੇ ਦੇਖੀਏ ਸਦੀਕ। ਲਓ ਸਾਹਮਣੇ ਦੇਖਾਂਗੇ ਇਸ ਵੇਲੇ ਸੰਦੀਪ, ਪਰ ਪੁਆਇੰਟ ਸਾਹਮਣੇ ਦੇਖਾਂਗੇ ਲੰਬੜ ਆਪਣੀ ਟੀਮ ਦੇ ਲਈ 1 ਨੰਬਰ ਦਾ ਵਾਧਾ ਕਰਦਾ
ਮੈਚ ਸਮਾਪਤ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ। 2024 ਦਾ ਖੇਡ ਮੇਲਾ ਸਰੀਂਹ ਦੀ ਧਰਤੀ ਦਾ ਇੱਥੇ ਯਾਦਾਂ ਛੱਡਦਾ ਹੋਇਆ ਹੈ। 2025 ਦੇ ਵਿੱਚ ਫਿਰ ਤੋਂ ਵੱਡਾ ਮੇਲਾ ਹੋਵੇਗਾ, ਉਹਦੇ ਲਈ ਆਪ ਸਭ ਨੂੰ ਸੱਦੇ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਪਿੰਡ ਦੀ ਟੀਮ ਦੇ ਪੁਆਇੰਟ ਰਹੇ ਆ 14 ਤੇ ਕਹਿੰਦੇ ਮੱਲੀਆਂ ਦੀ ਟੀਮ ਦੇ ਪੁਆਇੰਟ 22.5। ਮੱਲੀਆਂ ਦੀ ਟੀਮ ਦੀ ਜਿਹੜੀ ਟੀਮ ਹੈ ਜੀ, ਵਿਨਰ ਟੀਮ ਹੈ। ਨਾਲ ਬੜੇ ਪਿੰਡ ਦੀਆਂ 11 ਕੌਡੀਆਂ ਤੇ 8 ਨੰਬਰ। ਲੰਬੜ ਤਲਵੰਡੀ ਚੌਧਰੀਆਂ ਦੇ 11 ਕਬੱਡੀਆਂ ਤੇ 11 ਨੰਬਰ। ਲੰਬੜ ਅੱਜ ਦਾ ਬੈਸਟ ਰੇਡਰ ਮੇਰੇ ਵੀਰੋ, ਤਲਵੰਡੀ ਚੌਧਰੀਆਂ ਵਾਲਾ।